ਉਹ ਬੱਚੇ ਸਾਰੇ ਕਿਤੇ ਇੱਥੇ ਬੜੇ ਸੀ ਕਿ ਬੱਚੇ?
ਜਿੱਥੇ ਇਹ ਬਲਾਸਟ ਹੋਇਆ ਹੈਗਾ, ਪਟਾਸ ਕਿਸ ਤਰੀਕੇ ਜਮ੍ਹਾਂ ਕੀਤੀ ਗਈ ਇੱਥੇ, ਇਹ ਵੀ ਵੱਡੇ ਸਵਾਲ ਖੜੇ ਹੁੰਦੇ ਨੇ ਕਿਉਂਕਿ ਤਿਉਹਾਰਾਂ ਦੇ ਵਿੱਚ ਆਪਸ ਜਿਹੜੇ
ਛੋਟੇ ਬੱਚੇ ਹੈਗੇ 15, ਠੀਕ ਹੈ ਨਾ, ਤੇ ਵੱਡੇ ਹੈਗੇ 5।
ਅੱਛਾ।
ਠੀਕ ਹੈ ਜੀ, ਜਿਹੜੇ ਹਾਂ,
ਛੋਟੇ ਬੱਚੇ 15।
ਕਿੰਨੇ ਬੱਚੇ ਆ ਛੋਟੇ?
10-15 ਛੋਟੇ ਬੱਚੇ ਹੈਗੇ, ਮੈਂ ਆਪ ਉਹਨਾਂ ਨੂੰ ਭੇਜਿਆ ਵਾ, ਠੀਕ ਹੈ ਜੀ। ਹਾਂਜੀ, ਮੌਕੇ ਦੇ ਸਾਰੇ ਸੀਗੇ। ਹਾਂਜੀ, ਗਲੀ ਦੇ ਜਿੰਨੇ ਵੀ ਆ ਜੀ ਸਾਡੇ।
ਮੌਕੇ ਸੀ ਬਲਾਸਟ ਹੋਇਆ?
ਹਾਂ, ਮੌਕੇ ਦੇ ਸਾਰੇ ਸੀਗੇ।
ਕਿੱਡਾ ਕੁ ਤੇਜ਼
ਐਂਬੂਲੈਂਸ ਵਗੈਰਾ ਮੌਕੇ ਤੇ ਆ ਗਈ ਸੀ?
ਹਾਂਜੀ, ਮੈਂ ਐਂਬੂਲੈਂਸ ਤੁਰੰਤ ਫੋਨ ਮਾਰਿਆ, ਐਂਬੂਲੈਂਸ ਵੀ ਆਈ ਆ, ਪਾਣੀ ਵਾਲੀ ਗੱਡੀ ਵੀ ਆਈ ਆ। ਤੇ ਉਸ ਤੋਂ ਪਹਿਲੇ ਮਤਲਬ ਅਸੀਂ ਜਿੰਨੇ ਵੀ ਮੁਹੱਲੇ ਗਲੀ ਵਾਲੇ ਸੀਗੇ, ਸਾਰਿਆਂ ਨੇ ਇੰਨੀ ਹਿੰਮਤ ਮਾਰੀ, ਛੋਟੇ ਵੱਡੇ ਸਾਰੇ ਬੱਚੇ ਹਸਪਤਾਲ ਪਹੁੰਚਾਏ ਸੀ।
ਅੱਛਾ, ਅੱਗ ਕਿੰਨੀ ਕੁ ਵੱਡੀ ਸੀ? ਅੱਗ ਕਿੰਨੀ ਕੁ ਜ਼ਿਆਦਾ?
ਅੱਗ ਤਾਂ ਭਾਜੀ ਬਸ ਮਤਲਬ ਇਹ ਲਾ ਲਓ 2-4 ਮਿੰਟ ਦੀ ਸੀਗੀ, ਉਹਦੇ 'ਚ ਪੁਲਿਸ ਗਏ ਸਾਰੇ।
ਅੱਗ ਤਾਂ ਲੱਗੀ ਨਹੀਂ ਭਾਜੀ, ਬਲਾਸਟ।
ਬਲਾਸਟ ਹੋਇਆ ਬਸ। ਜਦੋਂ ਦਰਵਾਜ਼ੇ ਖੋਲ੍ਹੇ ਇੱਕਦਮ ਬਲਾਸਟ ਹੋਇਆ, ਜਿਹੜੇ ਬੱਚੇ ਬਾਹਰ ਸੀਗੇ, ਅੰਦਰ ਸੀਗੇ, ਸਾਰੇ ਝੁਲਸ ਗਏ ਸੀ।
ਡਰ ਗਏ ਹੋਣਗੇ ਲੋਕ ਵੀ ਇੱਕਦਮ ਕੀ ਹੋ ਗਿਆ?
ਮੈਂ ਕਿਹਾ ਜੀ ਸਾਰੇ ਘਰੋਂ ਬਾਹਰ ਆ ਗਏ, ਘਰੋਂ ਬਾਹਰ ਆ ਗਏ, ਨਾਲੇ ਗਲੀ ਤੋਂ ਬਾਹਰ ਹੋ ਗਏ।
ਬਹੁਤ ਵੱਡਾ ਧਮਾਕਾ ਸੀ?
ਧਮਾਕਾ ਬਹੁਤ ਵੱਡਾ ਸੀ।
ਬਹੁਤ ਤਕੜਾ ਸੀ।
ਧਮਾਕਾ ਇੰਨਾ ਜ਼ਿਆਦਾ ਸੀਗੇ, ਸ਼ੁਕਰ ਹੈ ਜੀ ਚਲੋ।
ਟੋਟਲ ਜ਼ਖਮੀ ਹੋਏ ਨੇ, ਕੁਝ ਪਤਾ ਲੱਗ ਸਕਿਆ ਕਿੰਨੀ ਕੁ ਗਿਣਤੀ ਹੈ ਛੋਟੇ ਬੱਚੇ?
ਛੋਟੇ ਹਾਂਜੀ, ਬਾਕੀ ਹੈਗੇ, ਹਾਂ।
ਪੰਜ ਬੱਚੇ ਤਾਂ ਵੱਡੇ ਹੈਗੇ ਆ ਜਿਹੜੇ ਅਸੀਂ ਐਮਰਜੈਂਸੀ ਦੇ ਵਿੱਚ ਚੱਕ ਕੇ ਲੈ ਕੇ ਗਏ ਆ।
ਤੇ ਬਾਕੀ
ਜਾਂਚ ਦੀ ਗੱਲ ਜਿਹੜੀ ਆ ਉਹ ਪੁਲਿਸ ਕਰਦੀ ਨਜ਼ਰ ਆ ਰਹੀ ਹੈ।
ਇਹ ਜੋ ਇਨਫੋਰਮੇਸ਼ਨ ਮਿਲੀ ਹੈ ਜੀ, ਬਲਾਸਟ ਹੋਇਆ ਹੈ, ਜਿਹਦੇ ਘਰ 'ਚ ਬਲਾਸਟ ਹੋਇਆ ਉਹਦਾ ਨਾਮ ਉਸਮਾਨ ਖਾਨ ਹੈ। ਇਹ ਹੁਣ ਪਤਾ ਲੱਗਿਆ ਕਿ ਜਿਹੜਾ ਇਹ ਨਜਾਇਜ਼ ਤਰੀਕੇ ਨਾਲ ਇਹਨੇ ਪੋਟਾਸ਼ ਰੱਖੀ ਹੋਈ ਸੀ ਤੇ ਛੋਟੇ ਜਿਹੜੇ ਪਟਾਕੇ ਇਹ ਬਣਾਉਂਦਾ ਸੀਗਾ, ਤੇ ਉਹ ਬਲਾਸਟ ਜਿਹੜਾ ਹੋਇਆ ਇਹਦੇ ਘਰ ਵਿੱਚ ਹੋਇਆ। ਉਹ 'ਚ ਤਕਰੀਬਨ 10 ਤੋਂ 12 ਜਿਹੜੇ ਬੰਦੇ ਨੇ ਉਹ ਜ਼ਖਮੀ ਹੋਏ ਨੇ, ਇਹਦੇ ਵਿੱਚ ਬੱਚੇ ਵੀ ਨੇ ਪੰਜ ਛੇ। ਤੇ ਇਮੀਡੀਏਟਲੀ ਅਸੀਂ ਜਿਹੜੇ ਇੰਜਰਡ ਹੈਗੇ ਨੇ ਉਹਨਾਂ ਨੂੰ ਸਿਵਲ ਹਸਪੀਟਲ ਟਰਾਂਸਫਰ ਭੇਜ ਦਿੱਤਾ ਗਿਆ, ਉਹਨਾਂ ਦਾ ਇਲਾਜ ਚੱਲ ਰਿਹਾ ਉੱਥੇ। ਤੇ ਇਮੀਡੀਏਟਲੀ ਅਸੀਂ ਇਹ 'ਚ ਕਾਨੂੰਨੀ ਕਾਰਵਾਈ ਕਰਕੇ ਬੰਦੇ ਨੂੰ ਜੋ ਲੀਗਲ ਐਕਸ਼ਨ ਹੈਗਾ, ਬਣਦੀ ਕਾਰਵਾਈ ਉਹ ਕਰਾਂਗੇ।
ਕਿੰਨਾ ਪੋਟਾਸ ਸੀਗਾ ਜੀ ਹਾਲੇ ਤੱਕ ਪਤਾ ਲੱਗਿਆ?
ਉਹ ਸਾਰਾ ਦੇਖੋ ਫੋਰੈਂਸਿਕ ਟੀਮ ਜਿਹੜੀ ਹੈ ਮੌਕੇ ਤੇ ਆਈ, ਉਹ ਚੈੱਕ ਕਰ ਰਹੀ ਹੈ ਜੀ। ਉਹ ਸਾਰਾ ਅਸੀਂ ਏਰੀਆ ਸਰਚ ਕਰਾ ਰਹੇ ਹਾਂ, ਉਹ ਤੁਹਾਨੂੰ ਅਸੀਂ ਬਾਅਦ ਇਨਵੈਸਟੀਗੇਸ਼ਨ ਦਾ ਪਾਰਟ ਆ ਦੱਸਾਂਗੇ।
ਤੇ ਕੈਜੂਅਲਟੀ ਤਾਂ ਨਹੀਂ ਹੈਗੀ ਜੀ ਕੋਈ?
ਨਹੀਂ, ਹਾਲੇ ਤੱਕ ਜਿਹੜੀ ਕੋਈ ਕੈਜੂਅਲਟੀ ਨਹੀਂ ਹੈਗੀ, ਇੰਜਰੀ ਹੈਗੀ ਹੈ।
ਸੀਰੀਅਸ ਕਿੰਨੇ ਨੇ?
ਉਹ ਸਾਰਾ ਜਿਹੜਾ ਸਿਵਲ ਹਸਪੀਟਲ ਚੱਲ ਰਿਹਾ ਜੀ, ਹੁਣ ਉਸ ਤੋਂ ਬਾਅਦ ਅਸੀਂ ਉੱਥੇ ਜਾ ਕੇ ਉਹ ਸਾਰਾ ਚੈੱਕ ਕਰ
ਇਹ ਇਕੱਲੇ ਹੀ ਬਣਾ ਰਿਹਾ ਸੀ ਜਾਂ ਇਹਦੇ ਸਾਥੀ ਵੀ ਸੀਗੇ ਜੀ?
ਹਾਲੇ ਤੱਕ ਜਿਹੜੀ ਇਨਫੋਰਮੇਸ਼ਨ ਆਈ ਹੈ ਉਹ ਇਕੱਲਾ ਬਣਾਉਂਦਾ ਸੀਗਾ, ਲੇਕਿਨ ਉਹ ਇਨਵੈਸਟੀਗੇਸ਼ਨ ਦਾ ਪਾਰਟ ਅਸੀਂ ਏਰੀਆ ਨੂੰ ਸਰਚ ਵੀ ਕਰਾ
ਅੱਛਾ ਸਰ, ਬਰੂਦ ਕਿੰਨਾ ਕੁ ਹੈ ਕੋਈ?
ਮੈਂ ਤੁਹਾਨੂੰ ਉਹੀ ਕਹਿ ਰਿਹਾ ਜੀ, ਅਸੀਂ ਫੋਰੈਂਸਿਕ ਟੀਮ ਮੰਗਲਾਈ ਹੈ, ਕਿਉਂਕਿ ਸਾਰਾ ਉਹ ਫੋਰੈਂਸਿਕ ਟੀਮ ਸਾਰੀ ਜਿਹੜੀ ਉਹ ਚੈੱਕ ਕਰ ਰਹੀ ਹੈ।
ਸਰ, ਇੱਕ ਆਮ ਲੋਕ ਤਾਂ ਲੋਕੀ ਵੀ ਪਾਈਪਾਂ ਲੈ ਕੇ ਘੁੰਮਦੇ ਫਿਰਦੇ ਨੇ ਕਿ ਪੋਟਾਸ਼ ਨਾਲ ਪਟਾਕੇ ਵੇਚ, ਲੱਗਦਾ ਨਹੀਂ ਕਿ ਇਹ ਵਿਕ ਰਹੀ ਹੈ ਇਸ ਤਰੀਕੇ ਨਾਲ ਪੋਟਾਸ਼?
ਜਿਹੜੀ ਪੋਟਾਸ਼ ਹੈ ਜੀ, ਦੇਖੋ ਈਜ਼ੀਲੀ ਇਹ ਕਰਿਆਨੇ ਵਾਲੀ ਦੁਕਾਨ ਵੀ ਵੇਚ ਰਹੇ ਆ, ਵੇਚਦੇ ਨੇ, ਤੇ ਸਾਡੀ ਲੇਕਿਨ ਇਹ ਲੋਕਾਂ ਨੂੰ ਅਪੀਲ ਹੈ ਕਿ ਉਹਨੂੰ ਗਲਤ ਇਸਤੇਮਾਲ ਨਾ ਕੀਤਾ ਜਾਵੇ।
ਠੀਕ ਹੈ ਸਰ।
ਅੱਗ ਲੱਗ ਗਈ ਔਰ ਜਿਹੜਾ 8-10 ਬੱਚਿਆਂ ਨੂੰ ਲੱਗੀ ਆ। ਇਹ ਗੈਰ ਕਾਨੂੰਨੀ ਕੰਮ ਕਰ ਰਿਹਾ ਸੀ, ਬਰੂਦ ਜਿਹੜਾ ਰੱਖ ਕੇ ਇੱਕ ਰਿਹਾਇਸ਼ੀ ਇਲਾਕੇ ਦੇ ਵਿੱਚ ਬੰਬ ਬਣਾ ਰਿਹਾ ਸੀਗਾ, ਉਹਦੇ ਕਰਕੇ ਬਲਾਸਟ ਹੋਣ ਕਰਕੇ ਇਹ ਸਾਰੀ ਘਟਨਾ ਜਿਹੜੀ ਆ ਵਾਪਰੀ।
ਕਿੰਨੇ ਬੰਦੇ ਵਿਧਾਇਕ ਸਾਹਿਬ ਜ਼ਖਮੀ ਹੋਏ?
ਦੇਖੋ, ਸਿਵਲ ਹਸਪਤਾਲ ਭੇਜੇ ਆ। ਮੈਂ ਔਰ ਮੇਰੇ ਹਲਕੇ ਦੇ ਕੌਂਸਲਰ ਨਿੱਕੂ ਭਾਰਤੀ ਜੀ ਔਰ ਐਸਪੀ ਸਾਹਿਬ। ਇਹ 10 ਬੰਦਿਆਂ ਤੋਂ ਪਲੱਸ ਨੇ ਜੀ, 10 15।
ਬੱਚੇ ਕਿੰਨੇ ਨੇ? ਬੱਚੇ ਕਿੰਨੇ ਨੇ ਜੀ?
ਬੱਚੇ 6-7 ਨੇ।
ਤੇ ਡੈਥ ਤਾਂ ਨਹੀਂ ਹੋਈ ਹਾਲੇ ਤੱਕ?
ਨਹੀਂ, ਸਿਵਲ ਹਸਪਤਾਲ ਭੇਜਿਆ, ਇਹ ਨਹੀਂ ਪਤਾ।
ਕੱਪੜੇ ਦੇਖੋ, ਮੰਜਿਆਂ ਦਾ ਕੀ ਹਾਲ ਹੋ ਗਿਆ।
ਇਹ ਫਟਿਆ ਉੱਥੇ ਹੀ ਆ, ਉੱਥੇ ਫਟਿਆ ਇਹ ਸਾਰਾ।
ਹਾਂਜੀ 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 ਬੱਚੇ ਸਾਰੇ ਸੜ ਗਏ।
ਉੱਥੇ ਹੀ ਆ ਸਾਰਾ ਸਿਸਟਮ। ਇੱਧਰ ਤਾਂ ਬਚਾ, ਇੱਧਰ ਤਾਂ ਬਚਾ ਹੀ ਆ।
ਨਹੀਂ ਯਾਰ, ਅੰਦਰੋਂ।